ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਸਾਰਿਆਂ ਦਾ? ਸਵਾਗਤ ਹੈ ਤੁਹਾਡਾ ਸਾਡੇ channel travel couple Mister and Missus Kaler ਦੇ ਵਿੱਚ।
ਅੱਜ ਹੈ ਜੀ ਮੇਲੇ ਦਾ ਦੂਸਰਾ ਦਿਨ ਗੋਇੰਦਵਾਲ ਸਾਹਿਬ।
ਤੇ ਤੁਹਾਨੂੰ ਆਪਾਂ ਅੱਜ ਦਿਖਾਵਾਂਗੇ ਮੇਲੇ ਦਾ ਦੂਸਰਾ ਦਿਨ ਤੇ ਸਾਰੇ ਮੇਲੇ ਦੀ ਰੌਣਕ। ਕੱਲ ਰਾਤ ਦਾ ਮੇਲਾ ਸੀ ਤੇ ਅੱਜ ਦਿਨ ਦਾ ਮੇਲਾ ਹੈ। ਅੱਜ ਮੇਲੇ ਦਾ ਲਾਸਟ ਡੇ ਹੈ ਤੇ ਆਪਾਂ
ਅੱਜ ਮੇਲੇ ਦੇ ਵਿੱਚ ਹੋਏਗਾ ਜੀ ਨੇਜਾਬਾਜੀ ਨਿਹੰਗ ਸਿੰਘਾਂ ਵੱਲੋਂ ਤੇ ਮਹੱਲਾ ਕੱਢਿਆ ਜਾ ਰਿਹਾ ਜੀ, ਉਹ ਵੀ ਤੁਹਾਨੂੰ ਦਿਖਾਵਾਂਗੇ। ਕਬੱਡੀ ਵੀ ਹੋਏਗੀ, ਮੀਂਹ ਪੈ ਗਿਆ ਸੀਗਾ ਸਵੇਰੇ, ਜੇ ਤਾਂ ਗਰਾਊਂਡ ਸੁੱਕੀ ਤਾਂ ਤੁਹਾਨੂੰ ਕਬੱਡੀ ਵੀ ਦਿਖਾਵਾਂਗੇ।
ਤੁਸੀਂ ਜੁੜੇ ਰਹੋ ਸਾਡੇ ਵਲੌਗ ਦੇ ਨਾਲ ਤੇ ਆਪਾਂ ਤੁਹਾਨੂੰ ਸਾਰੇ ਜਿਹੜਾ ਮੇਲਾ ਉਹ ਦਿਨ ਦਾ ਅੱਜ ਦਿਖਾਵਾਂਗੇ।
ਆਓ ਜੀ, ਤੁਹਾਨੂੰ ਲੈ ਕੇ ਚੱਲਦੇ ਹਾਂ ਜੀ ਮੇਲੇ ਦੇ ਵਿੱਚ, ਨਾਲੇ ਦਿਖਾਉਂਦੇ ਹਾਂ ਜੀ ਮੇਲੇ ਦੀਆਂ ਰੌਣਕਾਂ। ਜੁੜੇ ਰਹੋ ਸਾਡੇ ਵਲੌਗ। ਸ਼ਾਮ ਨੂੰ ਕਬੱਡੀ ਵੀ ਹੁੰਦੀ ਹੈ ਜੀ। ਬਾਰਿਸ਼ ਹੋ ਚੁੱਕੀ ਹੈ, ਹੁਣ ਦੇਖੋ ਕਬੱਡੀ ਦਾ ਕੀ ਬਣਦਾ ਮਾਹੌਲ। ਜੇ ਤਾਂ ਸੁੱਕ ਗਈ ਗਰਾਊਂਡ ਸਾਰੀ ਤਾਂ ਫਿਰ ਕਬੱਡੀ ਵਿਖਾਵਾਂਗੇ ਤੁਹਾਨੂੰ ਅੱਜ ਮੇਲੇ ਦੇ ਵਿੱਚ ਗੋਇੰਦਵਾਲ ਸਾਹਿਬ। ਤੇ ਜੇ ਗਿੱਲਾ ਰਿਹਾ ਫਿਰ ਮੈਨੂੰ ਲੱਗਦਾ ਮੁਸ਼ਕਲ ਹੈ ਕਬੱਡੀ ਦਾ। ਬਾਕੀ ਤੁਹਾਨੂੰ ਜਾ ਕੇ ਦੱਸਾਂਗੇ ਕਿ ਕਬੱਡੀ ਵਗੈਰਾ ਹੋਏਗੀ ਜਾਂ ਕਿੱਦਾਂ। ਤੇ ਜੁੜੇ ਰਹੋ ਸਾਡੇ ਅੱਜ ਦੇ ਇਸ ਵਲੌਗ ਦੇ ਨਾਲ ਤੇ ਦਿਖਾਉਂਦੇ ਹਾਂ ਤੁਹਾਨੂੰ ਸਾਰਾ ਮੇਲਾ। ਰਾਤ ਦੇ ਵੀ ਤੁਹਾਨੂੰ ਸ਼ਾਟ ਪਾਵਾਂਗੇ ਜਿਹੜਾ ਟਰੈਕਟਰ ਵਗੈਰਾ ਸਟੰਟ ਹੋਏ ਰਾਤ ਦੇ ਗਰਾਊਂਡ ਦੇ ਵਿੱਚ, ਤੇ ਬਾਕੀ ਤੁਹਾਨੂੰ ਸਾਰਾ ਦਿਖਾਉਂਦੇ ਹਾਂ ਗੁਰਦੁਆਰਾ ਸਾਹਿਬ ਦੇ ਵਿੱਚ ਜਾ ਕੇ। ਬਾਰਿਸ਼ ਕਰਕੇ ਸਾਰਾ ਬਾਜ਼ਾਰ ਗਿੱਲਾ ਹੋਇਆ, ਗਲੀਆਂ ਦੇ ਵਿੱਚ ਪਾਣੀ ਖਲੋ ਗਿਆ ਹੈਗਾ। ਹੁਣ ਘੰਟਾ ਹੋਇਆ ਬਾਰਿਸ਼ ਰੁਕੀ ਆ ਤੇ ਉਹਦੇ ਕਰਕੇ ਥੋੜਾ ਜਿਹਾ ਪਾਣੀ ਥੱਲੇ ਗਿਆ ਵਾ। ਸਾਹਮਣੇ ਤੁਸੀਂ ਦੇਖ ਸਕਦੇ ਹੋ ਗੁਰਦੁਆਰਾ ਸਾਹਿਬ। ਪਰ ਮੌਸਮ ਥੋੜਾ ਜਿਹਾ ਵਧੀਆ ਹੋ ਗਿਆ, ਖੁੱਲ੍ਹ ਗਿਆ ਅੱਗੇ ਨਾਲੋਂ ਮੌਸਮ, ਮਤਲਬ ਕਿ ਅਸਮਾਨ ਪੂਰਾ ਸਾਫ਼ ਹੋ ਚੁੱਕਿਆ। ਸਾਹਮਣੇ ਤੁਹਾਨੂੰ ਗੁਰਦੁਆਰਾ ਸਾਹਿਬ ਦਿਖ ਰਿਹਾ ਜੀ, ਬਾਉਲੀ ਸਾਹਿਬ, ਗੋਇੰਦਵਾਲ ਸਾਹਿਬ। ਸੰਗਤ ਆ ਰਹੀ ਹੈ ਜੀ ਦਰਸ਼ਨ ਕਰਕੇ ਗੁਰੂ ਘਰ ਤੋਂ। ਅੱਜ ਲਾਸਟ ਮੇਲਾ ਜੀ, ਸ਼ਾਮ ਤੱਕ ਸਾਰੀ ਸਮਾਪਤੀ ਹੋ ਜਾਏਗੀ, ਚਾਰ ਪੰਜ ਛੇ ਵਜੇ ਤੱਕ। ਸੰਗਤਾਂ ਦਾ ਬਹੁਤ ਹੀ ਭਾਰੀ ਇਕੱਠ ਹੈ ਜੀ ਮੇਲੇ ਦੇ ਵਿੱਚ। ਆਹ ਸਾਰਾ ਗਿੱਲਾ ਹੋਇਆ ਜੀ ਮੀਂਹ ਕਰਕੇ। ਸੰਗਤ ਤੁਸੀਂ ਦੇਖ ਸਕਦੇ ਹੋ, ਫਿਰ ਦੁਬਾਰਾ ਦੁਕਾਨਾਂ ਲੱਗ ਰਹੀਆਂ ਜੀ। ਮੇਲੇ ਦਾ ਪੂਰਾ ਮਹਾਰਾਜ ਦੀ ਕਿਰਪਾ ਜੀ, ਮੇਲੇ ਦੇ ਵਿੱਚ ਸੰਗਤਾਂ ਪੂਰੇ ਹੁੰਮ ਹੁਮਾ ਕੇ ਪਹੁੰਚ ਰਹੀਆਂ। ਸੰਗਤਾਂ ਦਾ ਇਕੱਠ ਦੇਖ ਸਕਦੇ ਹੋ ਤੁਸੀਂ, ਬਹੁਤ ਦੂਰੋਂ ਦੂਰੋਂ ਸੰਗਤਾਂ ਆ ਰਹੀਆਂ ਜੀ। ਜੋੜੇ ਸੰਗਤਾਂ ਬਾਹਰ ਹੀ ਲਾ ਕੇ ਚਲ ਗਈਆਂ ਵੀ ਰਸ਼ ਬਹੁਤ ਜ਼ਿਆਦਾ ਗੁਰੂ ਘਰ ਦੇ ਵਿੱਚ। ਸੰਗਤ ਦਾ ਇਕੱਠ ਬਹੁਤ ਜ਼ਿਆਦਾ ਜੀ, ਬਹੁਤ ਦੂਰੋਂ ਦੂਰੋਂ ਸੰਗਤਾਂ ਆ ਰਹੀਆਂ ਗੁਰੂ ਘਰ ਦੇ ਦਰਸ਼ਨ ਕਰਨ ਦੇ ਲਈ। ਮੌਸਮ ਵੀ ਸਾਫ਼ ਹੋ ਚੁੱਕਿਆ ਇਸ ਟਾਈਮ, ਹੁਣ ਪੂਰੀ ਧੁੱਪ ਨਿਕਲ ਆਈ ਹੈ ਜੀ ਕੜਾਕੇ ਦੀ। ਹੁਣ ਤੁਹਾਨੂੰ ਬਾਕੀ ਅਸੀਂ ਸ਼ਾਮ ਨੂੰ ਦਿਖਾਵਾਂਗੇ ਗਰਾਊਂਡ ਦੇ ਵਿੱਚ ਸਾਰਾ ਘੋੜ ਸਵਾਰੀ ਦਾ ਤੇ ਨੇਜਾਬਾਜੀ ਦਾ, ਨਾਲੇ ਮੁਹੱਲਾ ਦਿਖਾਵਾਂਗੇ ਨਿਹੰਗ ਸਿੰਘਾਂ ਵੱਲੋਂ ਜਿਹੜਾ ਕੱਢਣਾ ਉਹਨਾਂ ਨੇ, ਤੇ ਨਾਲੇ ਤੁਹਾਨੂੰ ਦਿਖਾਵਾਂਗੇ ਕਬੱਡੀ ਜੇ ਹੋਈ। ਜੁੜੇ ਰਹੋ ਸਾਡੇ ਵਲੌਗ ਦੇ ਨਾਲ। ਸੰਗਤਾਂ ਦਾ ਬਹੁਤ ਹੀ ਭਾਰੀ ਇਕੱਠ ਹੈ ਜੀ ਐਤਵਾਰ ਕਰਕੇ, ਬਹੁਤ ਜ਼ਿਆਦਾ ਸੰਗਤ ਆਈ ਹੈ ਜੀ ਗੁਰੂ ਘਰ ਦਰਸ਼ਨ ਕਰਨ ਦੇ ਲਈ। ਤੁਸੀਂ ਦੇਖ ਸਕਦੇ ਹੋ ਦਰਸ਼ਨ ਕਰਨ ਦੇ ਲਈ ਬਹੁਤ ਲੰਮੀਆਂ ਲਾਈਨਾਂ ਲੱਗੀਆਂ ਹੋਈਆਂ ਨੇ ਸਾਹਮਣੇ, ਕਿਉਂਕਿ ਅੱਜ ਐਤਵਾਰ ਹੈ, ਐਤਵਾਰ ਦੇ ਕਰਕੇ ਸੰਗਤਾਂ ਦਾ ਬਹੁਤ ਭਾਰੀ ਇਕੱਠ ਹੈ ਗੁਰਦੁਆਰਾ ਸਾਹਿਬ ਦੇ ਅੰਦਰ। ਬਾਰਿਸ਼ ਹੋ ਗਈ ਪਰ ਫਿਰ ਵੀ ਸੰਗਤਾਂ ਦਾ ਇਕੱਠ ਬਹੁਤ ਭਾਰੀ ਹੈ ਜੀ ਮੇਲੇ ਦੇ ਵਿੱਚ।
ਤੇ ਸਾਹਮਣੇ ਲੰਗਰ ਹਾਲ ਹੈ ਜੀ, ਗੁਰਦੁਆਰਾ ਸਾਹਿਬ ਦਾ ਮੇਨ ਲੰਗਰ ਹਾਲ ਹੈ। ਦੀਵਾਨ ਚੱਲਦੇ ਪਏ ਆ ਮਹਾਰਾਜ ਦੇ। ਸੰਗਤਾਂ ਦਾ ਬਹੁਤ ਹੀ ਭਾਰੀ ਇਕੱਠ ਹੈ ਜੀ ਗੁਰਦੁਆਰਾ ਸਾਹਿਬ ਦੇ ਵਿੱਚ। ਦੂਰੋਂ ਦੂਰੋਂ ਸੰਗਤਾਂ ਆ ਰਹੀਆਂ ਨੇ ਦਰਸ਼ਨ ਕਰਨ ਦੇ ਲਈ, ਤੁਸੀਂ ਦੇਖ ਸਕਦੇ ਹੋ। ਇਹ ਪ੍ਰਸ਼ਾਦ ਦਾ ਕ- ਹੈਗਾ ਜੀ ਕਾਊਂਟਰ, ਇੱਥੋਂ ਤੁਸੀਂ ਅਰਦਾਸ ਕਰਾਉਣ ਦੇ ਲਈ ਪ੍ਰਸ਼ਾਦ ਲੈ ਸਕਦੇ ਹੋ। ਸੰਗਤ ਦਾ ਇਕੱਠ ਦੇਖ ਸਕਦੇ ਹੋ ਜੀ ਤੁਸੀਂ ਗੋਇੰਦਵਾਲ ਸਾਹਿਬ ਦੇ ਵਿੱਚ, ਗੁਰਦੁਆਰਾ ਬਾਉਲੀ ਸਾਹਿਬ ਦੇ ਵਿੱਚ। ਸਾਰੇ ਪਾਸੇ ਸੰਗਤ ਹੀ ਸੰਗਤ ਹੈ ਜੀ। ਪੈਰ ਰੱਖਣ ਨੂੰ ਜਗ੍ਹਾ ਨਹੀਂ ਜੀ ਮਿਲ ਰਹੀ ਗੁਰਦੁਆਰਾ ਸਾਹਿਬ ਦੇ ਵਿੱਚ। ਜਿੱਧਰ ਨੂੰ ਦੇਖੋ ਸੰਗਤ ਦਾ ਹੀ ਇਕੱਠ ਭਰਿਆ ਪਿਆ ਪੂਰਾ। ਬਹੁਤ ਜ਼ਿਆਦਾ ਸੰਗਤ ਹੈ ਜੀ। ਹੁੰਮ ਹੁਮਾ ਕੇ ਸੰਗਤਾਂ ਪਹੁੰਚੀਆਂ ਨੇ ਗੁਰਦੁਆਰਾ ਸਾਹਿਬ ਦੇ ਵਿੱਚ। ਸੇਵਾਦਾਰ ਵੀਰ ਪਾਣੀ ਨੂੰ ਸਾਫ਼ ਕਰ ਰਹੇ ਆ ਜੀ, ਕਿਉਂਕਿ ਸੰਗਤ ਦੇ ਬੈਠਣ ਨੂੰ ਕੋਈ ਦਿੱਕਤ ਨਾ ਆਵੇ, ਇਸ ਕਰਕੇ ਲਗਾਤਾਰ ਸੇਵਾ ਚੱਲ ਰਹੀ ਹੈ ਸਫਾਈ ਦੀ। ਗੁਰਦੁਆਰਾ ਸਾਹਿਬ ਵੱਲੋਂ ਪੂਰੇ ਪ੍ਰਬੰਧ ਕੀਤੇ ਗਏ ਆ ਜੀ, ਚਾਨਣੀਆਂ ਲਾ ਕੇ ਤੇ ਧੁੱਪ ਨਾ ਬਚਾਅ ਹੋ ਸਕੇ ਧੁੱਪ ਤੋਂ ਸੰਗਤ ਦਾ। ਹਰ ਸਾਲ ਦੀ ਤਰ੍ਹਾਂ ਅੱਜ ਇਸ ਸਾਲ ਵੀ ਸੰਗਤਾਂ ਦਾ ਬਹੁਤ ਭਾਰੀ ਇਕੱਠ ਹੈ ਜੀ। ਇੱਧਰਲੀ ਸਾਈਡ ਤੇ ਦੇਖ ਸਕਦੇ ਹੋ ਜੀ, ਪਿੰਡ ਧੁੰਦੇ ਤੋਂ ਛਬੀਲ ਦਾ ਲੰਗਰ ਚੱਲਦਾ ਪਿਆ ਜੀ ਸੰਗਤਾਂ ਨੂੰ। ਗਰਮੀ ਦੇ ਵਿੱਚ ਸੰਗਤਾਂ ਨੂੰ ਛਬੀਲ ਦਾ ਲੰਗਰ ਛਕਾਇਆ ਜਾ ਰਿਹਾ ਜੀ। ਦੇਖੋ ਤੁਸੀਂ। ਤੇ ਸਾਹਮਣੇ ਦੇਖ ਰਹੇ ਹੋ ਟਿੱਕੀਆਂ ਲੰਗਰ ਚੱਲ ਰਿਹਾ ਸੰਗਤ ਵਾਸਤੇ। ਅਸੀਂ ਵੀ ਖਾਵਾਂਗੇ ਲੰਗਰ ਟਿੱਕੀ ਦਾ। ਸੰਗਤ ਵਾਸਤੇ ਲੱਗਾ ਜੀ ਟਿੱਕੀਆਂ ਲੰਗਰ ਗੁਰੂ ਘਰ ਦੇ ਵਿੱਚ। ਸੇਵਾਦਾਰ ਸੇਵਾ ਕਰ ਰਹੇ ਜੀ ਪੂਰੀ।
ਉਹ ਲੰਗਰ ਚੱਲ ਰਿਹਾ ਜੀ ਗੁਰੂ ਘਰ ਦੇ ਟਿੱਕੀਆਂ ਦਾ, ਵੀਰ ਸਾਡੇ ਸੇਵਾ ਕਰਦੇ ਪਏ ਨੇ ਜੀ। ਆਹ ਦੇਖ ਸਕਦੇ ਹੋ ਤੁਸੀਂ। ਇੱਧਰ ਦੀ ਸਾਈਡ ਚਾਹ ਪਕੌੜਾ ਲੰਗਰ ਚੱਲ ਰਿਹਾ ਜੀ ਸੰਗਤ ਵਾਸਤੇ। ਸੰਗਤਾਂ ਛਕ ਰਹੀਆਂ ਬਹਿ ਕੇ ਚਾਹ ਪਕੌੜਾ ਲੰਗਰ। ਲੰਗਰ ਬਹੁਤ ਨੇ ਜੀ ਮਹਾਰਾਜ ਦੇ ਘਰੇ, ਤਰ੍ਹਾਂ ਤਰ੍ਹਾਂ ਲੰਗਰ ਚੱਲ ਰਹੇ ਨੇ ਜੀ ਚਾਹ ਪਕੌੜਿਆਂ ਦੇ। ਸੰਗਤਾਂ ਛਕ ਰਹੀਆਂ ਲੰਗਰ ਚਾਹ ਪਕੌੜਿਆਂ ਦਾ। ਅਸੀਂ ਵੀ ਛਕ ਲੱਗੇ ਚਾਹ ਪਕੌੜੇ, ਉਹ ਸਾਡੇ ਵਾਸਤੇ ਆ ਗਏ ਚਾਹ ਪਕੌੜੇ। ਸਿੰਘ ਹੁਣੀ ਖੁਸ਼ ਹੋ ਰਹੇ ਆ ਜੀ ਮੇਲਾ ਵੇਖ ਕੇ ਪੂਰਾ, ਘੋੜੇ ਵੇਖ ਕੇ ਖੁਸ਼ ਹੁੰਦਾ ਪਿਆ। ਸੋਹਣੇ ਕੀ ਹੈ ਸ਼ਬਾਜ ਨੂੰ ਘੋੜੇ ਦੇਖੇ ਸਾਹਮਣੇ ਬਾਬਿਆਂ ਦੇ, ਤੇ ਸ਼ਬਾਜ ਸਿੰਘ ਹੁਣੀ ਖੁਸ਼ ਹੋ ਰਹੇ ਪੂਰੇ ਘੋੜੇ ਵੇਖ ਵੇਖ ਕੇ। ਆਹ ਸਾਹਮਣੇ ਝੂਲੇ ਲੱਗੇ ਆ ਜੀ ਮੇਲੇ ਦੇ ਵਿੱਚ। ਆਹ ਸਾਹਮਣੇ ਦੇਖ ਰਹੇ ਹੋ ਨਿਹੰਗ ਸਿੰਘ ਫੌਜਾਂ ਘੋੜਿਆਂ ਦੇ ਸਵਾਰ ਹੈ ਜੀ, ਮਹੱਲਾ ਨਿਕਲਣ ਲੱਗਾ ਵਾ। ਬਾਬੇ ਸੁਰ ਸਿੰਘ ਵਾਲੇ ਤੇ ਬਾਬਾ ਸਤਾਰ ਸਿੰਘ ਜੀ ਬਿਧੀ ਚੰਦੀਏ, ਬਾਬਾ ਜੋਗਾ ਸਿੰਘ ਜੀ, ਸਾਰੇ ਨਿਹੰਗ ਸਿੰਘ ਜਥੇਬੰਦੀਆਂ ਇਕੱਠੀਆਂ ਹੋਣਗੀਆਂ। ਆਹ ਘੋੜੇ ਆ ਜੀ ਬਾਬਿਆਂ ਦੇ। ਨਿਹੰਗ ਸਿੰਘ ਫੌਜਾਂ ਘੋੜਿਆਂ ਦੇ ਸਵਾਰ ਹੈ ਜੀ, ਤਿਆਰ ਬਰ ਤਿਆਰ, ਗੁਰੂ ਮਹਾਰਾਜ ਦੀਆਂ ਲਾਡਲੀਆਂ ਫੌਜਾਂ। ਲੈ ਇਹ ਸਾਹਮਣੇ ਤੁਸੀਂ ਦੇਖ ਰਹੇ ਹੋ ਜੀ ਗੁਰੂ ਦੀਆਂ ਲਾਡਲੀਆਂ ਫੌਜਾਂ ਘੋੜਿਆਂ ਦੇ ਤਿਆਰ ਬਰ ਤਿਆਰ ਨੇ ਜੀ। ਹੁਣ ਮਹੱਲਾ ਨਿਕਲੇਗਾ, ਬਾਬਾ ਜੀ ਬੈਠੇ ਨੇ ਘੋੜੇ ਤੇ ਸਵਾਰ ਹੋਏ ਨੇ ਮਹਾਰਾਜ ਦੀਆਂ ਲਾਡਲੀਆਂ ਫੌਜਾਂ, ਨਿਹੰਗ ਸਿੰਘ ਫੌਜਾਂ ਦੀ ਦੇਖ ਰਹੇ ਹੋ ਸਾਰੇ ਪਾਸੇ। ਹੁਣ ਮਹੱਲੇ ਵਾਲੇ ਪਾਸੇ ਜਾਵਾਂਗੇ ਜੀ, ਗਰਾਊਂਡ ਦੇ ਵਿੱਚ ਤੁਹਾਨੂੰ ਲੈ ਕੇ ਚੱਲਾਂਗੇ ਸਾਰਿਆਂ ਨਾਲ। ਤੇ ਬਾਬਾ ਜੀ ਮਿਲੇ ਜੀ ਸਾਨੂੰ ਮੇਲੇ ਦੇ ਵਿੱਚ। ਇਹ ਸਾਹਮਣੇ ਤੁਸੀਂ ਦੇਖ ਰਹੇ ਹੋ ਜੀ ਨਿਹੰਗ ਸਿੰਘ ਫੌਜਾਂ ਗੁਰੂ ਮਹਾਰਾਜ ਦੀਆਂ। ਮਹੱਲਾ ਨਿਕਲਣ ਲੱਗਾ ਜੀ, ਬਾਬਾ ਅਵਤਾਰ ਸਿੰਘ ਜੀ ਬਿਧੀ ਚੰਦੀਏ।
ਤੁਹਾਨੂੰ ਦਿਖਾ ਰਹੇ ਹਾਂ ਜੀ ਰੌਣਕਾਂ ਗੋਇੰਦਵਾਲ ਸਾਹਿਬ ਦੇ ਮੇਲੇ ਦੀਆਂ। ਗੁਰੂ ਅਮਰਦਾਸ ਜੀ ਦਾ ਜੋਤੀ ਜੋਤ ਪੁਰਬ, ਜੋਤੀ ਜੋਤ ਪੁਰਬ ਮਨਾ- ਮਨਾਇਆ ਜਾ ਰਿਹਾ ਜੀ ਗੁਰੂ ਅਮਰਦਾਸ ਜੀ ਦਾ। ਸੰਗਤਾਂ ਮਹੱਲੇ ਦਰਸ਼ਨ ਕਰਨ ਦੇ ਲਈ ਖਲੋਤੀਆਂ ਹੋਈਆਂ ਨੇ। ਨਗਾਰੇ ਦੇ ਨਾਲ ਮਹੱਲੇ ਦੀ ਅਗਵਾਈ ਕੀਤੀ ਜਾ ਰਹੀ ਹੈ ਨਿਹੰਗ ਸਿੰਘ ਫੌਜਾਂ ਵੱਲੋਂ। ਨਗਾਰੇ ਦੀ ਚੋਟ ਤੇ ਨਿਹੰਗ ਸਿੰਘ ਫੌਜਾਂ ਮਹੱਲਾ ਕੱਢਦੀਆਂ ਹੋਈਆਂ, ਗੁਰੂ ਮਹਾਰਾਜ ਦੀਆਂ ਲਾਡਲੀਆਂ ਫੌਜਾਂ। ਵੇਖੋ ਜੀ ਮੇਲੇ ਦੀਆਂ ਰੌਣਕਾਂ, ਚੜ੍ਹਦੀ ਕਲਾ ਵਾਲੇ ਸਿੰਘ ਸਾਰੇ। ਬਾਬਾ ਜੀ ਆ ਰਹੇ ਆ ਜੀ, ਗੁਰੂ ਮਹਾਰਾਜ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ ਆ ਰਹੀਆਂ ਨੇ ਜੀ। ਵਾਹਿਗੁਰੂ ਵਾਹਿਗੁਰੂ। ਉਹ ਪਿੱਛੇ ਬਾਬਾ ਅਵਤਾਰ ਸਿੰਘ ਜੀ ਸੁਰ ਸਿੰਘ ਵਾਲੇ, ਨਾਲ ਖਾਲਸਾਈ ਫੌਜਾਂ ਗੁਰੂ ਮਹਾਰਾਜ ਦੀਆਂ, ਬਾਬਾ ਜੋਗਾ ਸਿੰਘ ਜੀ, ਗੁਰਦੁਆਰਾ ਬਾਬਾ ਨੋਹ ਸਿੰਘ ਜੀ। ਕਰੋ ਜੀ ਦਰਸ਼ਨ ਸੰਤ ਮਹਾਂਪੁਰਸ਼ਾਂ ਦੇ। ਸਾਹਮਣੇ ਦੇਖ ਰਹੇ ਹੋ ਬਾਬਾ ਜੀ ਬਾਬਾ ਸੁਰ ਸਿੰਘ ਵਾਲੇ ਤੇ ਬਾਬਾ ਜੋਗਾ ਸਿੰਘ ਜੀ ਘੋੜੇ ਸਵਾਰ ਨੇ ਜੀ, ਸੰਗਤਾਂ ਜੀ ਦਰਸ਼ਨ ਕਰ ਰਹੀਆਂ ਨੇ। ਸਤਿ ਸ੍ਰੀ ਅਕਾਲ।
ਸਤਨਾਮ ਵਾਹਿਗੁਰੂ, ਵਾਹਿਗੁਰੂ ਸਤਨਾਮ ਵਾਹਿਗੁਰੂ। ਸਤਿ ਸ੍ਰੀ ਅਕਾਲ। ਕਰੋ ਜੀ ਦਰਸ਼ਨ ਬਾਬਾ ਜੀ ਦੇ। ਬਾਬਾ ਜੋਗਾ ਸਿੰਘ ਜੀ ਜਾ ਰਹੇ ਜੀ ਮਹੱਲੇ ਵਾਲੇ ਪਾਸੇ, ਮਹੱਲਾ ਕੱਢ ਰਹੇ ਜੀ ਮਹਾਰਾਜ। ਗੁਰੂ ਦੀਆਂ ਲਾਡਲੀਆਂ ਫੌਜਾਂ। ਜੁੜੇ ਰਹੋ ਸਾਡੇ ਅੱਜ ਦੇ ਵਲੌਗ ਦੇ ਨਾਲ, ਤੁਹਾਨੂੰ ਦਰਸ਼ਨ ਕਰਾਵਾਂਗੇ ਜੀ ਮਹੱਲੇ ਦੇ। ਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਿ ਸ੍ਰੀ ਅਕਾਲ। ਕਿਰਤ ਬਣੇ ਦੀ ਲਾਜ ਲਾਜ ਸ਼ਾਮ ਨੂੰ ਦੇਖੋ ਜੀ ਗੁਰਦੁਆਰਾ ਸਾਹਿਬ ਦਾ ਵਿਊ ਕਿੰਨਾ ਸੋਹਣਾ ਆ ਰਿਹਾ। ਬੱਦਲ ਹੋਏ ਅਜੇ ਵੀ ਥੋੜ੍ਹੇ ਥੋੜ੍ਹੇ, ਮੌਸਮ ਅਜੇ ਵੀ ਮੀਂਹ ਵਾਲਾ ਬਣਦਾ ਪਿਆ, ਪਰ ਦੇਖੋ ਕੀ ਬਣਦਾ। ਗੁਰਦੁਆਰਾ ਸਾਹਿਬ ਦੇ ਸੰਗਤ ਦਾ ਇਕੱਠ ਹਾਲੇ ਬਹੁਤ ਜ਼ਿਆਦਾ ਹੈ। ਹਾਲੇ ਕੀ ਜਾਮ ਲੱਗੇ ਹੋਏ ਬਾਹਰ, ਸੰਗਤ ਬਹੁਤ ਜ਼ਿਆਦਾ ਵਾਪਸ ਜਾ ਰਹੀ ਹੈ ਮੇਲਾ ਦੇਖ ਕੇ। ਸੋਨਾ ਕਿੱਥੇ ਆਇਆ ਸੀ ਸਾਡਾ? ਇੱਧਰ ਦੇਖੋ ਮੇਲਾ ਲੈ, ਕਿਹੜੇ ਗੁਰਦੁਆਰੇ ਆਇਆ ਸੀ? ਕੀ ਵੇਖਣ ਆਇਆ ਸੀ? ਮੇਲਾ ਵੇਖਣ ਆਇਆ ਸੀ ਸੋਨਾ? ਮੇਲਾ ਵੇਖ ਲਿਆ ਪੁੱਤ ਨੇ? ਕਿੱਦਾਂ ਲੱਗਾ ਮੇਲਾ ਵੇਖ ਕੇ? ਸੋਹਣੇ ਕਿੱਦਾਂ ਲੱਗਾ ਮੇਲਾ ਵੇਖ ਕੇ ਦੱਸੋ, ਕਿੱਦਾਂ ਲੱਗਾ ਮੇਲਾ ਵੇਖ ਕੇ?
ਸਹੀ।
ਹਾਏ ਸਹੀ ਲੱਗਾ ਪੁੱਤ ਨੂੰ। ਸ਼ਬਾਸ਼ ਸਿੰਘ ਕਿੱਥੇ ਆਇਆ ਵਾ?
ਗੁਰਦੁਆਰੇ।
ਕਿਹੜੇ ਗੁਰਦੁਆਰੇ ਆਇਆ ਸੀ? ਕਿੱਧਰ ਹੈ ਗੁਰਦੁਆਰਾ ਸਾਹਿਬ? ਕੀ ਵੇਖਣ ਆਇਆ ਸੋਨਾ? ਕੀ ਵੇਖਣ ਆਇਆ ਸੀ?
ਮਛਲੀਆਂ।
ਮੇਲਾ ਵੇਖਿਆ ਸੋਹਣੇ? ਕਿੱਦਾਂ ਲੱਗਾ ਮੇਲਾ ਵੇਖ ਕੇ? ਹੈਂ?
ਸਹੀ ਹੋ ਗਏ।
ਇਹ ਸਾਹਮਣੇ ਤੁਸੀਂ ਦਰਸ਼ਨ ਕਰ ਰਹੇ ਹੋ ਜੀ ਬੌਲੀ ਸਾਹਿਬ ਦੇ। ਅਸੀਂ ਥੱਲੇ ਨਹੀਂ ਗਏ ਕਿਉਂਕਿ ਸੰਗਤ ਬਹੁਤ ਜ਼ਿਆਦਾ ਹੈ ਥੱਲੇ, ਤੇ ਇਸ ਕਰਕੇ ਤੁਹਾਨੂੰ ਉੱਥੋਂ ਦਰਸ਼ਨ ਕਰਾ ਰਹੇ ਹਾਂ ਜੀ ਬੌਲੀ ਸਾਹਿਬ ਦੇ। ਤੇ ਸਾਹਮਣੇ ਤੁਸੀਂ ਬੌਲੀ ਸਾਹਿਬ ਦੇ ਦਰਸ਼ਨ ਕਰ ਰਹੇ ਹੋ।
ਇਹ ਸਾਰੀ ਸਰਾਂ ਹੈ ਜੀ ਗੁਰਦੁਆਰਾ ਸਾਹਿਬ ਦੇ। ਕਮਰੇ ਦੂਰੋਂ ਆਈ ਸੰਗਤ ਵਾਸਤੇ ਬਣਾਏ ਗਏ ਨੇ ਜੀ, ਬਹੁਤ ਵਧੀਆ। ਇਹ ਸਾਹਮਣੇ ਸਾਰਾ ਵੀ ਦੇਖ ਰਹੇ ਹੋ ਜੀ ਦਰਿਆ ਦਾ ਪਾਣੀ, ਗੁਰਦੁਆਰਾ ਸਾਹਿਬ ਨੂੰ ਸਾਫ਼ ਦਿਖਦਾ ਜੀ ਦਰਿਆ ਦਾ ਪਾਣੀ। ਕੈਮਰੇ ਦੇ ਵਿੱਚ ਥੋੜਾ ਘੱਟ ਦਿਖਦਾ ਹੈ ਤੁਹਾਨੂੰ, ਪਰ ਸਾਨੂੰ ਸਾਰਾ ਸਾਫ਼ ਦਿਖ ਰਿਹਾ ਸੀਗਾ। ਉਹ ਦੂਰ ਤਾਂ ਜਿਹੜਾ ਇੱਥੋਂ ਜ਼ਿਆਦਾ ਨਹੀਂ ਤਾਂ ਕਿਲੋ ਡੇਢ ਕਿਲੋਮੀਟਰ ਦੀ ਦੂਰੀ ਤੇ ਦਰਿਆ ਸਿਰਫ। ਆ ਸਾਰਾ ਆਲੇ ਦੁਆਲੇ ਦਰਿਆ ਦਾ ਪਾਣੀ ਦਿਖਦਾ ਪਿਆ ਤੁਹਾਨੂੰ, ਆਹ ਉਹ ਸਾਹਮਣੇ ਦਿਖਦਾ ਪਿਆ ਦੇਖੋ। ਬਹੁਤ ਜ਼ਿਆਦਾ ਪਾਣੀ ਚੜਿਆ ਹੈਗਾ, ਥੋੜਾ ਥੱਲੇ ਗਿਆ ਪਾਣੀ ਹੁਣ ਅੱਗੇ ਨਾਲੋਂ। ਆਹ ਸਾਰੀ ਸੰਗਤ ਦੇਖ ਰਹੀ ਦਰਿਆ ਦਾ ਪਾਣੀ ਗੁਰਦੁਆਰਾ ਸਾਹਿਬ ਦੇ ਵਿੱਚੋਂ। ਦੀਵਾਨ ਹਾਲ ਦੇ ਲਾਗੇ ਤੁਹਾਨੂੰ ਬਿਲਕੁਲ ਦਿਖੇਗਾ ਦਰਿਆ ਦਾ ਪਾਣੀ ਪੂਰਾ ਸਾਫ਼।
ਬੱਦਲ ਦੇਖੋ ਕਿੰਨਾ ਆ- ਆ ਚੁੱਕਾ ਆ। ਮੌਸਮ ਹੁਣ ਇੱਕਦਮ ਠੰਡਾ ਹੋ ਚੁੱਕਿਆ ਹੈ। ਸੰਗਤ ਵੀ ਅੱਗੇ ਨਾਲੋਂ ਕਾਫੀ ਘਟ ਗਈ ਹੈ। ਨੀਚੇ ਲੰਗਰ ਲੱਗਾ ਹੋਇਆ ਹੈ। ਉੱਪਰ ਜਿਹੜੇ ਭੂਰੀ ਵਾਲੇ ਸੀਗੇ ਉਹਨਾਂ ਨੇ ਲੰਗਰ ਲਾਇਆ ਸੀ, ਬਟ ਉਹਨਾਂ ਨੇ ਲੰਗਰ ਹੁਣ ਸਮਾਪਤ ਕਰ ਦਿੱਤਾ ਹੈ, ਪਰ ਨੀਚੇ ਗੁਰਦੁਆਰਾ ਸਾਹਿਬ ਦਾ ਲੰਗਰ ਚੱਲਦਾ ਪਿਆ ਹੈ। ਇੱਧਰ ਦੇਖੋ ਵਿਊ ਕਿੰਨਾ ਸੋਹਣਾ ਆਉਂਦਾ ਪਿਆ। ਇੱਧਰ ਸਰਦਾਰ ਸਾਹਿਬ ਖੜੇ ਮੌਸਮ ਦਾ ਆਨੰਦ ਮਾਣ ਰਹੇ ਨੇ। ਹੁਣ ਇੱਕਦਮ ਠੰਡਾ ਮੌਸਮ ਹੋ ਚੁੱਕਿਆ। ਸਵੇਰ ਦੀ ਬਹੁਤ ਗਰਮੀ ਸੀ, ਹੁਣ ਠੀਕ ਹੈ। ਸ਼ਬਾਜ਼ ਸਿੰਘ ਜੀ ਸਾਡੇ ਸੌਂ ਚੁੱਕੇ ਆ। ਸ਼ਾਮ ਦਾ ਇੱਕਦਮ ਸੋਹਣਾ ਵਿਊ, ਬਹੁਤ ਹੀ ਮਜ਼ਾ ਆ ਰਿਹਾ ਕਿਉਂਕਿ ਕੀਰਤਨ ਵੀ ਹੋ ਰਿਹਾ ਨਾਲ ਨਾਲ, ਤੇ ਬਹੁਤ ਹੀ ਜ਼ਿਆਦਾ ਸੋਹਣਾ ਲੱਗ ਰਿਹਾ ਹੈ।
ਆ ਲੈ ਦੀਪ ਬੜੀ। ਹਾਂਜੀ, ਹੁਣ ਅਸੀਂ ਮੇਲਾ ਦੇਖ ਕੇ ਆ ਗਏ ਹਾਂ ਜੀ ਵਾਪਸ ਤੇ ਸ਼ਬਾਜ਼ ਸਿੰਘ ਨਹੀਂ ਹੋ ਗਏ ਜੀ ਟੇਢੇ, ਸੌਣ ਡਿਆ ਸ਼ਬਾਜ਼ ਸਿੰਘ।
ਅੱਜ ਦਾ ਵਲੌਗ ਆਪਾਂ ਇੱਥੇ ਹੀ ਸਮਾਪਤ ਕਰਦੇ ਹਾਂ। ਉਮੀਦ ਕਰਦੇ ਤੁਹਾਨੂੰ ਸਾਰਾ ਵਲੌਗ ਵਧੀਆ ਲੱਗਾ ਹੋਵੇਗਾ।
ਮੇਲੇ ਦੀ ਹੋ ਗਈ ਹੈ ਜੀ ਸਮਾਪਤੀ ਤੇ ਅਸੀਂ ਵੀ ਜਾ ਰਹੇ ਹਾਂ ਜੀ ਘਰ ਨੂੰ ਵਾਪਸ।
ਅਸੀਂ ਵੀ ਘੁੰਮ ਘੁੰਮ ਕੇ ਹੁਣ ਥੱਕ ਚੁੱਕੇ ਹਾਂ ਤੇ ਹੁਣ ਆਪਾਂ ਜਾ ਕੇ ਕਰਦੇ ਹਾਂ ਰੈਸਟ। ਇੱਥੇ ਆਪਾਂ ਵਲੌਗ ਦੀ ਕਰਦੇ ਹਾਂ ਸਮਾਪਤੀ।
ਤੇ ਮਿਲਦੇ ਹਾਂ ਜੀ ਤੁਹਾਨੂੰ ਕਿਸੇ ਨੈਕਸਟ ਜਗ੍ਹਾ ਤੇ ਨੈਕਸਟ ਵਲੌਗ ਦੇ ਵਿੱਚ। ਤਦ ਤੱਕ ਦੇ ਲਈ ਸਾਡੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਲਾਈਕ ਤੇ ਕਮੈਂਟ ਕਰਕੇ ਆਪਣੇ ਜਰੂਰ ਦੱਸਿਓ ਸਾਨੂੰ ਕਿ ਤੁਹਾਨੂੰ ਸਾਡਾ ਇਹ ਵਲੌਗ ਕਿੱਦਾਂ ਦਾ ਲੱਗਾ।
ਧੰਨਵਾਦ ਜੀ।
ਧੰਨਵਾਦ ਜੀ ਸਾਰਿਆਂ ਦਾ।